ਜੋਸ਼ੀਮਠ ਸ਼ਹਿਰ ਤੋਂ ਵਾਪਸੀ ਤੇ ਸਫ਼ਰ ਸ਼ੁਰੂ ਆ ਫਿਰ ਚੜ੍ਹਾਈਆਂ ਦੇ ਕੋਲੋਂ। ਇਹ ਆ ਸਵੇਰ ਦਾ ਦ੍ਰਿਸ਼। ਜਿੰਨੀਆਂ ਤੁਸੀਂ ਉਹ ਦੂਰ ਦੂਰ ਤੱਕ ਚੜ੍ਹਾਈਆਂ ਦੇਖ ਰਹੇ ਆ ਸਿਰੇ ਤੱਕ, ਸਾਰੀਆਂ ਮੈਂ ਚੜ੍ਹ ਕੇ ਆਇਆ ਹੋਇਆ ਪਹਿਲਾਂ, ਤੇ ਅੱਜ ਮੇਰੀ ਵਾਰੀ ਇਹਨਾਂ ਚੜ੍ਹਾਈਆਂ ਤੇ ਉਤਰਨ ਦੀ। ਸੋ ਦੇਖਦੇ ਆ ਫਿਰ ਕੀ ਸਫ਼ਰ ਰਹਿੰਦਾ, ਕੀ ਮਾਹੌਲ ਆ। ਪਹਿਲਾਂ ਇਹਨਾਂ ਨੂੰ ਮੈਂ ਚੜ੍ਹਿਆ ਬਹੁਤ ਔਖਾ, ਅੱਜ ਉਤਰਾਈ ਦੀ ਵਾਰੀ ਮੇਰੀ ਆ। ਦੇਖਦੇ ਆ ਕਿੱਦਾਂ ਦਾ ਫੀਲ ਕਰਾਉਂਦਾ ਸ਼ੇਰ ਆਪਣਾ, ਕਿਉਂਕਿ ਬ੍ਰੇਕਾਂ ਬਰੂਕਾਂ ਸੌਖਣ ਇਹਦੀਆਂ ਖਤਮ ਨੇ, ਲੈਦਰ ਵੀ ਖਤਮ ਨੇ, ਤੇ ਮੇਰੇ ਵੀ ਲੈਦਰ ਲੂਦਰ ਥੋੜ੍ਹੇ ਬਚੇ ਆ। ਦੇਖਦੇ ਆ ਕੀ ਬਣਦਾ। ਸਵੇਰ ਦਾ ਸਮਾਂ, ਜੋਸ਼ੀਮਠ ਤੋਂ ਤੁਰਿਆ ਸੀਗਾ ਮੈਂ, ਤੇ ਪਾਣੀ ਪੂਣੀ ਉੱਥੇ ਘੱਟ ਹੀ ਹੁੰਦਾ ਬਈ, ਉਵੇਂ ਹੀ ਆ ਗਿਆ। ਫਿਰ ਮੈਂ ਸੁੱਤਾ ਪਿਆ ਜਿਹਾ ਉੱਠ ਕੇ ਮੈਂ ਕਿਹਾ ਜਿੱਥੇ ਗਾਂਹ ਪਾਣੀ ਮਿਲਿਆ ਉੱਥੇ ਮੂੰਹ ਹੱਥ ਧੋਂਦੇ ਆ, ਬੁਰਸ਼ ਬੁਰਸ਼ ਕਰਦੇ ਆ। ਤੇ ਰੌਲਾ ਬਹੁਤ ਆ ਬਈ ਇੱਥੇ ਬੱਸਾਂ ਦਾ ਯਾਰ, ਚੜ੍ਹਾਈਆਂ ਕਰਕੇ ਚੀਕ ਨਿਕਲੇ ਨਹੀਂ ਬੱਸਾਂ ਦੀ, ਬੰਦਿਆਂ ਦੀ ਤਾਂ ਨਿਕਲਣੀ ਨਿਕਲਣੀ ਹੈ, ਤੇ ਸਾਈਕਲ ਦੀ ਵੀਰੇ ਦਾ ਓਬਵੀਅਸਲੀ ਨਿਕਲਣੀ ਹੀ ਨਿਕਲਣੀ ਆ। ਚੱਲਦੇ ਆ ਫਿਰ ਅੱਗੇ, ਸਫ਼ਰ ਦੇਖਦੇ ਆ ਕੀ ਕਹਿੰਦਾ। ਪਹਾੜਾਂ ਦੇ ਵਿੱਚ ਆਪਾਂ ਨੂੰ ਖਾਸ ਕਰਕੇ ਇਹ ਚੀਜ਼ਾਂ ਦੀ ਬਹੁਤ ਲੋੜ ਪੈਂਦੀ ਆ। ਗੁਰਦੁਆਰਾ ਸਾਹਿਬ ਪਾਣੀ ਹੈ ਨਹੀਂ ਸੀਗਾ ਤੇ ਸੁਸਤੀ ਜਿਹੀ ਪਈ ਸੀ, ਮੈਂ ਕਿਹਾ ਮੂੰਹ ਮਾ ਧੋ ਲਈਏ ਕਿਤੇ, ਪਾਣੀ ਆਪਣੇ ਕੋਲੇ ਵੀ ਘੱਟ ਸੀ ਪੀਣ ਨੂੰ, ਵੀ ਝਰਨਾ ਵੀ ਨਹੀਂ ਆਇਆ ਅੱਜ ਹਾਲੇ ਤੱਕ। ਤੇ ਆਹ ਇੱਕ ਜਗ੍ਹਾ ਮਿਲੀ ਸੀ। ਜੋਸ਼ੀਮਠ ਤੋਂ ਵਾਪਸੀ ਦੇ ਰਾਹਾਂ ਤੇ ਢਾਲ ਥੋੜ੍ਹੀ ਟੱਕਰੀ ਅੱਜ, ਕਾਫੀ ਦਿਨਾਂ ਬਾਅਦ ਸਾਹ ਜਿਹਾ ਮਿਲਿਆ। ਤੇ ਮੈਂ ਕਿਹਾ ਥੋੜ੍ਹੇ ਜਿਹੇ ਸੰਦ ਆਪਣੇ ਕੋਲੇ ਬੈਗ 'ਚ ਪਏ ਆ, ਤੇ ਕਿਉਂ ਨਾ ਥੋੜ੍ਹਾ ਜਿਹਾ ਮਿਸਤਰੀ ਅੱਜ ਬਣ ਕੇ ਦੇਖ ਲਈਏ। ਵੈਸੇ ਤਾਂ ਸੁਨਿਆਰਿਆਂ ਦੇ ਜਵਾਕ ਆ, ਪਰ ਮਿਸਤਰੀ ਵਾਲਾ ਕੰਮ ਵੀ ਕਰ ਲਈਦਾ ਕਦੇ ਕਦੇ। ਤੇ ਬ੍ਰੇਕਾਂ ਜਿਹੀਆਂ ਕੱਸ ਕੇ ਫਿਰ ਚੱਲਦੇ ਆ ਅੱਗੇ ਨੂੰ, ਕਿਉਂਕਿ ਢਾਲ ਖਾਸੀ ਹੈ ਇਹਨਾਂ ਰਾਹਾਂ ਦੇ ਉੱਤੇ। ਧੌਣ ਪਰਨੇ ਡਿੱਗਾਂਗੇ ਐਵੇਂ, ਨਾਲੇ ਕਿਸੇ ਦਾ ਨੁਕਸਾਨ ਕਰਾਂਗੇ, ਨਾਲੇ ਆਪਦਾ ਕਰਾਵਾਂਗੇ। ਇਦੂੰ ਚੰਗਾ ਚੱਲਦੇ ਆ ਸੈੱਟ ਜਿਹਾ ਕਰਕੇ ਮਾੜਾ ਜਿਹਾ ਨੂੰ। ਦੁਕਾਨਾਂ ਹਾਲੇ ਬੰਦ ਨੇ ਕਿਉਂਕਿ ਸੱਤ ਕੁ ਵਜੇ ਆ ਸਮੇਂ। ਮੈਂ ਟਾਈਮ ਨਾਲ ਤੁਰ ਪਈ ਅੱਜ ਉੱਥੋਂ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਕਾਹਲੀ, ਮੈਂ ਕਿਹਾ ਵਾਟ ਕੱਢ ਲਈ ਹੁਣ ਪਿੰਡ ਵਾਪਸੀ ਦੇ ਯਾਰ। ਹੁਣ ਉਹੀ ਰਾਹ ਨੇ, ਉਹੀ ਗੱਲਾਂ ਬਾਤਾਂ ਨੇ ਬਾਈ ਜੀ, ਕੋਈ ਖਾਸ ਚੀਜ਼ ਹੈ ਨਹੀਂ ਹੈਗੀ ਕੋਈ ਜੇ ਆਪਾਂ ਦੇਖੀਏ ਕੋਈ ਸਪੈਸੀਫਿਕ ਰੀਜ਼ਨ ਹੀ ਹੋਵੇ ਇਹਨਾਂ ਰਾਹਾਂ ਦੇ ਉੱਤੇ ਖੜ੍ਹਨ ਦਾ, ਕੋਈ ਹੈ ਨਹੀਂ ਉੱਦਾਂ। ਸੋ that's why ਆਪਾਂ ਚੱਲਾਂਗੇ ਟਾਈਮ ਨਾਲ, ਵਾਟ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਕੱਸ ਕੇ ਬ੍ਰੇਕਾਂ ਫਿਰ। ਹੈਂ ਬੱਲੇ, ਇਹ ਕਿਹੜੀ ਆ? ਪਤਾ ਨਹੀਂ, ਨਵੀਂ ਆ ਕੋਈ।
ਹੂੰ ਜੋਸ਼ੀ ਮਠ ਤੋਂ ਬਾਈ ਜੀ ਪਿੱਪਲ ਕੋਟੀ ਦੇ ਰਾਹ ਨੇ ਤੇ ਟ੍ਰੈਫਿਕ ਦੇ ਨਾਲ ਭਰੇ ਨੇ ਫਿਲਹਾਲ। ਸਵੇਰ ਦਾ ਸਮਾਂ ਹੋਣ ਕਰਕੇ ਸਾਰੇ ਆਪਦੇ ਕੰਮਾਂ ਧੰਦਿਆਂ ਵਾਲੇ ਤੇ ਜਿਹੜੇ ਯਾਤਰੀ ਜਿਨ੍ਹਾਂ ਨੇ ਜਾਣਾ ਵਾਪਸ ਉਹ ਨੇ। ਸਾਹਮਣੇ ਉਹ ਮੇਰੇ ਹਿਸਾਬ ਨਾਲ ਸੁਰੰਗਾਂ ਬਣ ਰਹੀਆਂ ਨੇ, ਟਨਲਾਂ ਬਣਾ ਰਹੇ ਨੇ ਉਹਦੇ ਵਿੱਚ ਦੀ, ਜਲਦੀ ਰਾਹ ਕੱਢ ਦੇਣਗੇ। ਫਿਲਹਾਲ ਇਸ ਸਮੇਂ ਬੱਦਲਾਂ ਦੇ ਨਜ਼ਾਰੇ ਤੁਸੀਂ ਲੈ ਸਕਦੇ ਹੋ, ਪਹਾੜਾਂ ਦੇ ਵੀ ਲੈ ਸਕਦੇ ਹੋ ਮੇਰੇ ਨਾਲ ਹੀ। ਅੱਜ ਦਾ ਪੈਂਡਾ ਆਪਣਾ ਦੇਖਦੇ ਆ ਕਿੰਨਾ ਬਣਦਾ, ਮੈਨੂੰ ਵੀ ਕੋਈ ਐਸਟੀਮੇਟ ਹੈ ਨਹੀਂ। ਆ ਬਾਈ ਜੀ ਉਹਨਾਂ ਨੂੰ ਪਤਾ ਵੀ ਕਿੰਨਾ ਵਾਟ ਆਪਾਂ ਅੱਜ ਕੱਢਣੀ ਆ, ਇਹੀ ਜਾਣਦੇ ਨੇ ਸਭ ਕੁਝ। ਹੁਣ ਤਾਂ ਜਦੋਂ ਕਿਤੇ ਥਾਂ ਨਾ ਮਿਲੇ ਬੰਦੇ ਨੂੰ, ਫਿਰ ਆ ਲੈਂਡਸਲਾਈਡ ਵਾਲੇ ਜਿਹੜੇ ਪੱਥਰ ਪਏ ਆ ਇਹਨਾਂ ਦੀ ਵੀ ਟਿਕਾਣਾ ਕਰਨਾ ਪੈ ਜਾਂਦਾ ਕਈ ਵਾਰ, ਫਿਰ ਮਨ 'ਚੋਂ ਡਰ ਚੱਕਿਆ ਜਾਂਦਾ ਅੱਠ ਸੌ ਕਿਲੋਮੀਟਰ ਕੱਢ ਕੇ ਪਹਾੜਾਂ ਦੇ ਵਿੱਚ। ਸੋ ਇਹ ਲੈਂਡਸਲਾਈਡਾਂ ਨਿੱਕੀਆਂ ਨਿੱਕੀਆਂ ਮੇਰੇ ਲਈ ਫਿਲਹਾਲ ਹੁਣ ਕੁਛ ਨਹੀਂ ਹੈਗੀਆਂ ਇਹ। ਜਿੱਦਣ ਕਿਤੇ ਘਬਰਾਏ ਵੱਡੀ ਤੋਂ ਘਬਰਾਵਾਂਗੇ, ਨਿੱਕੀਆਂ ਤੋਂ ਤਾਂ ਨਹੀਂ ਘਬਰਾਉਂਦੇ। ਆਹ ਪਏ ਆ ਲੇਟੇ, ਜਦੋਂ ਥਾਂ ਥੂੰ ਨਾ ਮਿਲੇ ਫਿਰ ਆਈਂ ਮੈਨੂੰ ਪੈਣਾ ਪੈਂਦਾ। ਹੁਣ ਪਹੁੰਚ ਗਿਆ ਗੁਲਾਬ ਕੋਠੀ, ਕਿਸੇ ਸ਼ਹਿਰ 'ਚ ਪਹੁੰਚ ਗਿਆ, ਸਾਹਮਣੇ ਲਿਖਿਆ ਉਹ ਦੁਕਾਨਾਂ ਜਿਹੀਆਂ ਬਣੀਆਂ ਹੋਈਆਂ ਨੇ। ਤੇ ਇੱਥੋਂ ਚੱਲਦੇ ਹਾਂ ਅੱਗੇ, ਦੇਖਦੇ ਪਿੱਪਲ ਕੋਟੀ ਕਿੰਨਾ ਰਹਿ ਗਿਆ। ਲਓ ਵੀ ਤਕਰੀਬਨ ਨੌ ਕੁ ਵਜੇ ਦਾ ਸਮਾਂ ਤੇ ਪਹਿਲਾ ਲੰਗਰ ਆਪਣਾ ਇੱਦਾਂ ਇੱਥੋਂ ਛਕਾਂਗੇ, ਨਾਲੇ ਨਾਲੇ ਤਿੰਨ ਚਾਰ ਰੋਟੀਆਂ ਨਾਲ ਲੈ ਕੇ ਚੱਲਾਂਗੇ ਅੱਜ। ਪੰਦਰਾਂ ਦਿਨਾਂ ਦੇ ਵਿੱਚ ਪਹਿਲੇ ਦਿਨ ਢਾਬੇ ਦੀ ਰੋਟੀ ਤੇ ਆਲੂ ਦੇ ਪਰੌਂਠੇ ਨਾਲ ਛੋਲੇ ਆਏ। ਆਹ ਸਿਸਟਮ ਜਿਹਾ ਇਹਨਾਂ ਦਾ। ਰੁਦਰ ਪ੍ਰਯਾਗ ਕੋਲੇ ਫਿਰ ਰਹੇ ਇਸ ਸਮੇਂ, ਖਾ ਕੇ ਫਿਰ ਚੱਲਦੇ ਆ ਰਿਸ਼ੀਕੇਸ਼ ਵੱਲ ਨੂੰ। ਪਹਿਲੇ ਦਿਨ ਅੱਜ ਢਾਬੇ ਦੀ ਰੋਟੀ ਖਾਧੀ ਤੇ ਵਧੀਆ ਸੀਗੀ ਵੈਸੇ ਤਾਂ, ਮਾੜਾ ਨਹੀਂ ਕਹਿ ਸਕਦੇ ਆਪਾਂ। ਆਲੂ ਵਾਲੇ ਪਰੌਂਠੇ ਜਿਹਦਾ ਨਾਂ ਨਹੀਂ ਬਣਦਾ ਪਤੰਦਰ ਨੇ। ਤੇ ਫਿਲਹਾਲ ਇਹ ਥੋੜ੍ਹਾ ਜਿਹਾ ਮੀਂਹ ਪੈ ਰਿਹਾ ਹੁਣ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤਰੀਕ ਹੋ ਗਈ ਅੱਜ ਅਠਾਰਾਂ ਜੂਨ ਤੇ ਅੱਜ ਦਾ ਸਫ਼ਰ ਹੈਗਾ ਆਪਣਾ ਰਿਸ਼ੀਕੇਸ਼ ਤੋਂ ਦੇਹਰਾਦੂਨ ਤੱਕ ਦਾ। ਜੇ ਖਿੱਚਿਆ ਗਿਆ, ਜੇ ਵਾਟ ਖਿੱਚੀ ਗਈ ਤਾਂ ਫਿਰ ਚੱਲਾਂਗੇ ਪੌਂਟਾ ਸਾਹਿਬ ਨੂੰ, ਪਰ ਮੈਨੂੰ ਲੱਗਦਾ ਨਹੀਂ, ਟਾਈਮ ਸਾਢੇ ਦਸ ਹੋ ਗਏ ਅੱਜ। ਤੇ ਰਾਤ ਪਾਲਿਆ ਨੀਂਦ ਨੇ ਘੇਰਾ, ਫਿਰ ਜਿਉਂ ਸੁੱਤੇ ਦਸ ਵਜੇ ਦੇ ਸਵੇਰੇ ਉੱਠੇ ਹਾਂ ਦਸ ਕੁ ਵਜੇ। ਤੇ ਹੁਣ ਗਰਮੀ ਇੱਥੇ ਅੱਗ ਚੜਾਈ ਜਾਂਦੀ ਪੂਰੀ। ਏਸੀ ਆਹ ਏਸੀ ਮੂਹਰੇ ਬੈਠਾ ਫਿਰ ਵੀ ਇੱਥੇ ਆਹ ਏਟੀਐਮ ਜਿਹੇ 'ਚ ਫਿਰ ਹੀ ਮੁੜਕਾ ਆਈ ਜਾਂਦਾ ਪੂਰਾ। ਦੇਖਦੇ ਆ ਫਿਰ ਕੀ ਮਾਹੌਲ ਆ ਅੱਗੇ ਦਾ। ਥੋੜ੍ਹਾ ਜਿਹਾ ਬੱਦਲ ਹੋਏ ਹੋਏ ਨੇ। ਸਾਈਕਲ ਪਹਿਲਾਂ ਸੈੱਟ ਕਰਾ ਕੇ ਇੱਥੋਂ ਫਿਰ ਚੱਲਾਂਗੇ ਦੇਹਰਾਦੂਨ ਵੱਲ ਨੂੰ।
ਤੇਰਾ ਫਿਲਹਾਲ ਤਾਂ ਸਹੀ ਆ, ਕੱਲ੍ਹ ਕਰਾ ਲਿਆ ਸੀ ਮਾੜਾ ਜਿਹਾ ਉੱਥੋਂ ਰਾਹ ਚੋਂ ਕਿਤੋਂ ਬੰਦਾ ਟੱਕਰ ਗਿਆ ਚੰਗਾ ਕੋਈ। ਰਿਸ਼ੀਕੇਸ਼ ਹੁਣ ਦੇਖਦੇ ਆ ਵੀ ਚੰਗਾ ਮਿਸਤਰੀ ਮਿਲ ਗਿਆ, ਮਿਲ ਹੀ ਜਾਣਾ ਕਿਉਂਕਿ ਵੱਡਾ ਸ਼ਹਿਰ ਆ ਇੱਥੇ ਦਾ। ਇਹ ਤੋਂ ਕਰਾ ਕੇ ਉਹਨਾਂ ਫਿਰ ਚੱਲਦੇ ਆ ਅੱਗੇ ਵਾਲੇ ਸਫ਼ਰ 'ਤੇ। ਦੇਹਰਾਦੂਨ ਸ਼ਹਿਰ ਦੇ ਵਿੱਚ ਇੱਥੇ ਰਾਮ ਰਾਏ ਜੀ ਦਾ ਡੇਰਾ ਬਣਾਇਆ ਹੋਇਆ ਇਹਨਾਂ ਨੇ, ਕਹਿੰਦੇ ਸੋਲਾਂ ਸੌ ਛਿਹੱਤਰ ਕੁਛ ਵਿੱਚ ਬਣਾਇਆ ਸੀ ਇਹ। ਤੇ ਇਤਿਹਾਸ ਪੜ੍ਹਦੇ ਹਾਂ, ਨਾਲ ਤੁਹਾਨੂੰ ਦਿਖਾਉਣਾ ਮੈਂ ਚੱਲ ਕੇ। ਅੰਦਰੋਂ ਵੀਡੀਓ ਬਣਾ ਕੇ ਲੈ ਕੇ ਆ, ਆਪਾਂ ਐਡ ਕਰਦੇ ਆ ਬਾਅਦ ਚੋਂ ਕਲਿੱਪ ਦੇ ਵਿੱਚ। ਸੌਰੀ, ਇਹ ਇੱਕ ਤਰ੍ਹਾਂ ਦਾ ਡੇਰਾ ਬਈ ਇੱਥੇ ਗੁਰੂ ਰਾਮ ਰਾਏ ਜੀ, ਸ੍ਰੀ ਹਰਿ ਰਾਏ ਜੀ ਦੇ ਜਿਹੜੇ ਪੁੱਤਰ ਸੀ ਉਹਨਾਂ ਨੇ ਬਣਾਇਆ ਸੀਗਾ। ਤੇ ਡੇਰਾ ਬਾਬਾ ਤਾਂ ਆਪਾਂ ਪਹਿਲਾਂ ਹੀ ਬਹੁਤ ਪਾਸੇ ਆ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਫਿਰ ਮੈਂ ਜਾਂਦਾ ਹੀ ਨਾ। ਮੈਨੂੰ ਐ ਸੀ ਮੈਂ ਕਿਹਾ ਸ਼ਾਇਦ ਕੋਈ ਮੁਸਲਮਾਨਾਂ ਦੀ ਜਗ੍ਹਾ ਬਣੀ ਹੋਊਗੀ, ਮਸਜਿਦ ਵਗੈਰਾ, ਪਰ ਠੀਕ ਆ ਜੋ ਵੀ ਆ, ਇਹਨਾਂ ਦਾ ਆਪਦਾ ਸਿਸਟਮ ਆ ਇੱਥੇ ਅਲੱਗ ਤਰ੍ਹਾਂ ਦਾ ਚਲਾਈ ਜਾਂਦੇ ਆ। ਇਹ ਆ ਪਾਉਂਟਾ ਸਾਹਿਬ ਦੀ ਛੋਟੀ ਜਿਹੀ ਮਾਰਕੀਟ। ਇਹੋ ਜਿਹੇ ਸ਼ਹਿਰਾਂ ਦੇ ਵਿੱਚ ਆ ਕੇ ਕਦੇ ਕਦੇ ਇਹੋ ਜਿਹੀਆਂ ਚੀਜ਼ਾਂ ਵੀ ਖਾ ਕੇ ਦੇਖਣੀ ਚਾਹੀਦੀਆਂ ਬੰਦੇ ਨੂੰ। ਮੂੰਗੀ ਦੀ ਦਾਲ ਖਾਂਦੇ ਨੂੰ ਹੋ ਗਏ ਪੰਦਰਾਂ ਦਿਨ ਹੋ ਗਏ। ਥੋੜ੍ਹਾ ਜਿਹਾ ਸਮਾਨ ਹੋਰ ਚੱਕਿਆ ਤੇ ਛਕਾਂਗੇ। ਕੱਲ੍ਹ ਦਾ ਤੇ ਅੱਜ ਦਾ ਸਮਾਨ ਹੋ ਗਿਆ ਦੋ ਦਿਨਾਂ ਦਾ, ਬਾਕੀ ਫੇਰ ਦੇਖਦੇ ਹਾਂ ਕੀ ਬਣਦਾ। ਲਗਭਗ ਆਪਾਂ ਨੂੰ ਵੀਹ ਦਿਨ ਹੋ ਗਏ ਸਫ਼ਰ ਕਰਦਿਆਂ ਨੂੰ ਤੇ ਅੱਜ ਪਹਿਲੇ ਦਿਨ ਕੋਈ ਚੰਗੀ ਚੀਜ਼ ਦਿਖੀ ਮੈਨੂੰ, ਕੌਫੀ ਤੇ ਚਾਹ ਪੰਦਰਾਂ ਰੁਪਈਏ ਵਾਲੀ। ਪੀ ਕੇ ਦੇਖਦੇ ਹਾਂ ਕੀ ਮਾਹੌਲ ਆ, ਫਿਰ ਚੱਲਦੇ ਹਾਂ।
ਆਹ ਵੀ ਸਿਸਟਮ ਸਹੀ ਆ ਬਾਈ, ਨਿੱਕਾ ਜਿਹਾ ਕਾਫੀ ਕੂਫੀ ਵਾਲਾ। ਮਾਰਕੰਡੇ ਤੋਂ ਰਾਹ ਲੱਭਦਾ ਲੱਭਦਾ ਪਤਾ ਨਹੀਂ ਕਿਹੜੇ ਰਾਹਾਂ ਤੇ ਪੈ ਗਿਆ ਫਿਲਹਾਲ ਤਾਂ। ਸੁੰਨੇ ਸੁੰਨੇ ਰਾਹ, ਕੋਈ ਬੰਦਾ ਨਹੀਂ ਦੂਰ ਦੂਰ ਤੱਕ। ਦੇਖਦੇ ਆ ਕੀ ਬਣਦਾ ਫਿਰ ਅੱਗੇ। ਤੁਰਦਾ ਤਾਂ ਸੁੱਖ ਨਾਲ ਪਹਿਲੇ ਨਹੀਂ ਤੇ ਚਿੱਕੜ ਵਾਲੇ ਰਾਹਾਂ ਨੇ ਹੋਰ ਲੋਡ ਕਰਤਾ ਗਾਰੇ ਨਾਲ। ਝਾੜ ਕੇ ਚਿੱਕੜ, ਚੱਲਦੇ ਆ ਫਿਰ ਅੱਗੇ ਨੂੰ। ਤੇ ਉਹ ਬ੍ਰੇਕਾਂ ਦਾ ਹਾਲ ਦੇਖ ਯਾਰ ਪਹਿਲਾਂ ਤਾਂ। ਆਹ ਇਹ ਤਾਂ ਪਹਿਲਾਂ ਹੀ ਜਾਮ ਨੇ ਬਾਈ ਜੀ। ਇਹ ਆ ਗਏ ਬਾਈ ਜੀ ਹਿਮਾਚਲ ਦੇ ਬਾਰਡਰ ਤੇ ਆਪਾਂ ਇਸ ਸਮੇਂ। ਇੱਥੇ ਹਿਮਾਚਲ ਖਤਮ ਤੇ ਹਰਿਆਣਾ ਸ਼ੁਰੂ ਹੋ ਜਾਂਦਾ ਜੀ ਦੋ ਅੱਗੇ ਸਿੱਧਾ। ਆਪਣੇ ਵਾਸਤੇ ਫਿਲਹਾਲ ਤੁਹਾਨੂੰ ਪਤਾ ਹੀ ਹੈ, ਕੋਈ ਰੋਕ ਟੋਕ ਨਹੀਂ। ਇਹ ਆ ਗਿਆ ਸਿੱਧਾ ਸਫ਼ਰ, ਕਾਲੇ ਅੰਬ ਤੋਂ ਬਾਹਰ ਆ ਗਏ ਆਪਾਂ ਇਸ ਸਮੇਂ। ਸ਼ਾਮ ਦਾ ਸਮਾਂ ਤੇ ਨਾਲ ਚਾਹ ਹੋਵੇ, ਚਾਹ ਪੀ ਕੇ ਚੱਲਦੇ ਆ ਫਿਰ ਨਾਢਾ ਸਾਹਿਬ ਵੱਲ ਨੂੰ। ਇੱਥੋਂ ਰਹਿ ਗਿਆ ਤਕਰੀਬਨ ਅੱਠ ਕਿਲੋਮੀਟਰ ਦੀ ਵਾਟ।
ਕਹਿੰਦਾ ਲੋੜ ਹੀ ਨਹੀਂ।
ਲਓ ਵੀ ਤੀਹ ਦਿਨਾਂ ਦੇ ਸਫ਼ਰ ਦੇ ਵਿੱਚ ਪਹਿਲਾ ਸਫ਼ਰ ਆ ਜਿਹੜਾ ਲੇਟ ਨਾਈਟ ਆ। ਇਦੋਂ ਪਹਿਲਾਂ ਹੋਇਆ ਸੀ ਨਾਹਣ ਦਾ, ਉਦੋਂ ਪਰ ਫਿਰ ਵੀ ਆਪਾਂ ਛੇਤੀ ਆ ਗਏ। ਕੋਸਾ
ਉਹ ਵੀ ਮੀਂਹ ਕਰਕੇ ਯਾਰ, ਮੀਂਹ ਸਾਢੇ ਦਸ ਵਜੇ ਹਟਿਆ।
ਲੇਟ ਤੁਰੇ ਕਰਕੇ ਹੋ ਗਏ ਹਨਾ। ਜਿਹੜੇ ਹਿਸਾਬ ਨਾਲ ਵਾਟ ਕੱਢੀ ਆ, ਜਮਾ ਓਕੇ ਆ।
ਜਮਾ ਓਕੇ ਰਿਪੋਰਟ।
ਹਾਲ ਤੁਸੀਂ ਵੇਖ ਸਕਦੇ ਆ। ਬਾਕੀ ਬਿਨਾਂ ਲਾਈਟ ਤੋਂ ਸਫ਼ਰ ਤਾਂ ਫਿਰ ਇਦਾਂ ਹੀ ਹੁੰਦੇ ਆ। ਮਿਲਦੇ ਆ ਅੱਗੇ ਅੱਗੇ ਚੱਲ ਕੇ ਫਿਰ। ਅੱਜ ਦੀ ਰਾਤ ਨਾਢਾ ਸਾਹਿਬ ਰੁਕੇ ਆ ਤੇ ਕੋਸਾ ਥੋੜ੍ਹੀ ਜਿਹੀ ਤਿਆਰੀ ਕਰ ਰਹੇ ਨੇ ਸਮਾਨ ਸਮੂਨ ਲਾਹੁਣ ਦੀ, ਤੇ ਹਜੇ ਹੁਣੇ ਪਹੁੰਚੇ ਆ। ਇਸ਼ਨਾਨ ਕਰਕੇ ਫਿਰ ਚੱਲਦੇ ਹਾਂ ਦਰਸ਼ਨ ਕਰਨ, ਨਾਲੇ ਤੁਹਾਨੂੰ ਦਿਖਾਉਂਦੇ ਆ ਇੱਥੋਂ ਦਾ ਮਾਹੌਲ ਕੀ ਸਿਸਟਮ ਆ, ਕਿਉਂਕਿ ਮੈਂ ਵੀ ਪਹਿਲੀ ਵਾਰੀ ਆਇਆ, ਨਾਂ ਤਾਂ ਕਾਫੀ ਸੁਣਿਆ ਸੀਗਾ ਇਸ ਜਗ੍ਹਾ ਦਾ। ਤਕਰੀਬਨ ਸਾਢੇ ਅੱਠ ਦਾ ਸਮਾਂ ਹੋ ਗਿਆ ਤੇ ਸਵੇਰੇ ਚੱਲੇ ਸੀ ਗਿਆਰਾਂ ਕੁ ਵਜੇ, ਹੁਣ ਪਹੁੰਚੇ ਆ। ਚੱਲਦੇ ਆ ਫਿਰ ਅੱਗੇ, ਦਿਖਾਉਂਦੇ ਆ ਅੱਗੇ ਦਾ ਮਾਹੌਲ।